ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਜੀ, ਕੀ ਕਹੋਗੇ, ਕ੍ਰਿਸ਼ਨਾ ਲੈਬ ਵੱਲੋਂ ਕਿਸ ਤਰ੍ਹਾਂ ਦਾ ਪ੍ਰਯਾਸ ਕੀਤਾ ਜਾ ਰਿਹਾ ਹੜ੍ਹ ਪੀੜਤਾਂ ਦੇ ਲਈ?
ਆਪਣੇ ਕ੍ਰਿਸ਼ਨਾ ਲੈਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜੋ ਪਿਛਲੇ ਦਿਨੀ ਆਪਦਾ ਆਈ ਹੈ ਹੜ੍ਹ ਵਾਸਤੇ, ਹੜ੍ਹ ਮਰੀਜ਼ਾਂ ਵਾਸਤੇ ਆਪਣੇ ਕ੍ਰਿਸ਼ਨਾ ਲੈਬ ਦੇ ਵਿੱਚ ਜਿੰਨੇ ਵੀ ਟੈਸਟ ਹੈ, ਆਲ ਓਵਰ ਸਾਰੇ ਟੈਸਟ ਫ੍ਰੀ ਆਫ ਕਾਸਟ ਕੀਤੇ ਜਾਣਗੇ।
ਜੀ।
ਕਿਉਂਕਿ ਇਹ ਉਪਰਾਲਾ ਕੀਤਾ ਗਿਆ ਕ੍ਰਿਸ਼ਨਾ ਡਾਇਗਨੋਸਟਿਕ ਵੱਲੋਂ ਵੀ ਜਿੰਨੇ ਵੀ ਹੜ੍ਹ ਪੀੜਿਤ ਹੈ, ਉਹਨਾਂ ਦੀ ਸਿਹਤ ਸੰਭਾਲ ਦਾ ਜ਼ਿੰਮੇਵਾਰੀ ਕ੍ਰਿਸ਼ਨਾ ਲੈਬ ਨੇ ਲਈ ਹੈ।
ਜੀ।
ਇਸ ਕਰਕੇ ਆਪਾਂ ਸਾਰੇ ਟੈਸਟ ਫ੍ਰੀ ਕਰ ਰਹੇ ਹਾਂ।
ਇਹ ਅੱਜ ਤੋਂ ਸ਼ੁਰੂ ਕੀਤੇ ਗਏ ਜੀ?
ਹਾਂਜੀ, ਇਹ ਅੱਜ ਤੋਂ ਸ਼ੁਰੂ ਨੇ।
ਕਿੰਨੇ ਦਿਨ ਤੱਕ ਚੱਲਣਗੇ ਜੀ?
ਆਪਣੇ ਜਦੋਂ ਤੱਕ ਇਹ ਆਪਦਾ ਚੱਲ ਰਹੀ ਹੈ, ਆਪਣਾ ਸਾਰਾ ਕੁਝ ਮਾਹੌਲ ਨਾਰਮਲ ਨਹੀਂ ਹੋ ਜਾਂਦਾ, ਉਦੋਂ ਤੱਕ ਆਪਣਾ ਚੱਲੇਗਾ।
ਕ੍ਰਿਸ਼ਨਾ ਲੈਬ ਵੱਲੋਂ ਕਿਹੜੇ ਕਿਹੜੇ ਟੈਸਟ ਜਿਹੜੇ ਕੀਤੇ ਜਾ ਰਹੇ ਹੈ, ਉਹ ਵੀ ਦੱਸ ਦਿਓ ਜੀ ਮਾੜਾ ਜਿਹਾ।
ਜਿੰਨੇ ਵੀ ਲੈਬ ਟੈਸਟ ਹੁੰਦੇ ਆਪਣੇ ਕੋਲੇ, ਆਲ ਓਵਰ ਸਾਰੇ ਟੈਸਟ ਫ੍ਰੀ ਆਫ ਕਾਸਟ ਨੇ, ਜਿਵੇਂ ਕਿ ਰੂਟੀਨ ਟੈਸਟ ਹੋ ਗਏ, C B C, L F T, R F T, urine, ਜਿੰਨੇ ਵੀ ਲਗਭਗ ਕੰਪਲੀਟ ਹੈ ਸਾਰੇ ਟੈਸਟ।
ਕਿੰਨੇ ਜਿਹੜੇ ਤੁਹਾਡੇ ਇੱਥੇ ਅ, ਜਿਹੜੇ ਕਰਮਚਾਰੀ ਆ, ਉਹ ਸੇਵਾ 'ਚ ਹਾਜ਼ਰ ਨੇ ਜੀ ਹੜ੍ਹ ਪੀੜਤਾਂ ਦੇ?
ਆਪਣੇ ਕਰਮਚਾਰੀ ਬਾਰਾਂ ਆਵਰ ਸੇਵਾ 'ਚ ਹਾਜ਼ਰ ਨੇ। ਉਹ ਮਾਰਨਿੰਗ ਤੋਂ ਸੱਤ ਵਜੇ ਤੋਂ ਆਪਣੀ ਲੈਬ ਸ਼ੁਰੂ ਹੋ ਜਾਂਦੀ ਹੈ ਤੇ ਕੰਪਲੀਟਲੀ ਸਾਰੇ ਟੈਸਟ ਲੱਗਦੇ ਆ, ਸਾਰਾ ਟਾਈਮਿੰਗ ਫੁੱਲ ਵਰਕ ਕਰ ਰਹੇ ਨੇ।
ਜੀ। ਕੀ ਕੀ ਡਾਕੂਮੈਂਟ ਕੀ ਚਾਹੀਦੇ ਹੋਣਗੇ ਉਹਨਾਂ ਨੂੰ?
ਕੋਈ ਡਾਕੂਮੈਂਟਸ ਨਹੀਂ, ਕਿਸੇ ਤਰ੍ਹਾਂ ਦੀ ਨਹੀਂ, ਕੁਛ ਵੀ ਨਹੀਂ ਚਾਹੀਦਾ ਆਪਾਂ ਨੂੰ।
ਜਿਹੜੇ
ਸਿਰਫ ਪੇਸ਼ੈਂਟ ਆਏਗਾ, ਆਪਣੀ ਰਜਿਸਟ੍ਰੇਸ਼ਨ ਕਰਵਾਏਗਾ ਤੇ ਉਸ ਤੋਂ ਬਾਅਦ ਵਿੱਚ ਸੈਂਪਲ ਦੇਗਾ ਤੇ ਰਿਪੋਰਟ ਆਪਣੀ ਵਿਦਇਨ ਵਨ ਤੋਂ ਟੂ ਆਵਰ ਦੇ ਵਿੱਚ ਉਹ ਅਕੋਰਡਿੰਗ ਟੂ ਕੰਡੀਸ਼ਨ ਦੇ ਹਿਸਾਬ ਨਾਲ।
ਕੀ ਅਪੀਲ ਕੀ ਕਰਨਾ ਚਾਹੋਗੇ ਤੁਸੀਂ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ?
ਜਿੰਨੇ ਵੀ ਜਿਨ੍ਹਾਂ ਨੂੰ ਵੀ ਜ਼ਰੂਰਤਮੰਦ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਇਸ ਮੁਹਿੰਮ ਦਾ ਲਾਭ ਉਠਾਓ। ਕ੍ਰਿਸ਼ਨਾ ਲੈਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਉਹਦਾ ਫਾਇਦਾ ਉਠਾਇਆ ਜਾਵੇ।